ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਆ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ ਬਹੁਤ ਬਹੁਤ ਥੈਂਕ ਯੂ ਤੁਹਾਡਾ ਆ ਜੇ ਆਪਾਂ ਗੱਲ ਕਰੀਏ ਮੂਵੀ ਦੀ ਆਫ ਕੋਰਸ ਮੇਰੀ ਡੇਬੀ ਮੂਵੀ ਹੈ ਪੰਜਾਬੀ ਮੈਂ ਚਾਈਨੈਸ ਮੂਵੀਸ ਪਹਿਲਾਂ ਕੰਮ ਕੀਤਾ ਹੈ ਗਾਣੇ 'ਚ ਕੰਮ ਕੀਤਾ ਪਰ ਜੇ ਆਪਾਂ ਮੂਵੀ ਦੀ ਗੱਲ ਕਰੀਏ ਮੇਰੀ ਪਹਿਲੀ ਮੂਵੀ ਆ ਮੂਵੀ ਦਾ ਚੈਰੋ ਹੈਗਾ ਰਿਸ਼ਤੇ ਨਾਤੇ ਆਈ ਥਿੰਕ ਟਾਈਟਲ ਹੀ ਬਹੁਤ ਮੈਸੇਜ ਦੇ ਰਿਹਾ ਆ ਆਡੀਅנס ਨੂੰ ਵੀ ਮੂਵੀ ਦਾ ਟੌਪਿਕ ਹੀ ਆ ਮੂਵੀ ਕਿਸ ਬੇਸ ਤੇ ਹੈ ਆਬਵੀਸਲੀ ਰਿਸ਼ਤੇ ਆ ਅੱਜ ਕੱਲ ਆਪਣੀ ਫੈਮਿਲੀ 'ਚ ਕਮਿਊਨੀਕੇਸ਼ਨ ਗੈਪ ਬਹੁਤ ਜ਼ਿਆਦਾ ਹੋ ਗਿਆ ਮਿਸ ਅੰਡਰਸਟ ਸੋ ਉਹਨਾਂ ਦੇ ਕਾਰਨ ਆਪਣੀ ਰਿਸ਼ਤਿਆਂ 'ਚ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ ਛੋਟੀਆਂ-ਛੋਟੀਆਂ ਪ੍ਰੋਬਲਮਸ ਫਿਰ ਅੱਗੇ ਜਾ ਕੇ ਮਿਸਅੰਡਰਸਟੈਂਡਿੰਗਸ ਕਰਕੇ ਹੋਰ ਵੱਡੀਆਂ ਹੋ ਜਾਂਦੀਆਂ ਤੇ ਬਸ ਅਸੀਂ ਉਹੀ ਮੁੱਦਾ ਇਸ ਮੂਵੀ 'ਚ ਲੈ ਕੇ ਆਏ ਹਾਂ ਉਹੀ ਟਾਪਿਕ ਅਸੀਂ ਮੂਵੀ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਇਹ ਇਸ ਜਿਹੜੇ ਆਪਣੇ ਰਿਸ਼ਤੇ ਹੁੰਦੇ ਆ ਉਹਨਾਂ ਨੂੰ ਆਪਾਂ ਕਿੱਦਾਂ ਬਚਾ ਸਕਦੇ ਹਾਂ ਉਹਨਾਂ ਦੀ ਅਹਿਮੀਅਤ ਕੀ ਹੁੰਦੀ ਹੈ ਆਪਣੀ ਲਾਈਫ 'ਚ ਤੇ ਬਸ ਇਹੀ ਆਪਾਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਗੇ ਆਡੀਅנס ਨੇ ਵੀ ਆਪਣੇ ਰਿਸ਼ਤੇ ਸੰਭਾਲ ਕੇ ਰੱਖੋ ਬਿਕਾਜ਼ ਅੱਜ ਦੇ ਦਿਨਾਂ 'ਚ ਆਈ ਥਿੰਕ ਬਹੁਤ ਲੋਕੀ ਆਪਣੇ ਰਿ ਆ ਬਟ ਅਨਫੋਰਚਨਟਲੀ ਰਿਐਲਿਟੀ ਆ ਦੁਨੀਆ ਦੀ ਵੀ ਆਪ ਰਿਸ਼ਤਿਆਂ ਤੋਂ ਬਿਨਾ ਨਹੀਂ ਰਹਿ ਸਕਦੇ ਸੋ ਬਸ ਇਹੀ ਅਸੀਂ ਮੈਸੇਜ ਆਪਣਾ ਪੋਰਟ੍ਰੇ ਕਰਨਾ ਚਾਹੁੰਦੇ ਆ ਸਤਰੰਗ ਦੀ ਟੀਮ ਜਿਹੜੀ ਆ ਉਹ ਆਪਣਾ ਪਹਿਲਾ ਪਹਿਲੀ ਮੂਵੀ ਵੱਡੇ ਪਰਦੇ ਤੇ ਬਹੁਤ ਵਧੀਆ ਟੌਪਿਕ ਤੇ ਲੈ ਕੇ ਆ ਰਹੀ ਹੈ ਤੇ ਮੈਂ ਥੈਂਕ ਯੂ ਕਰਨਾ ਚਾਹੁੰਦਾ ਕਸ਼ਮੀਰ ਸਿੰਘ ਜੀ ਦਾ ਕੁਲਜੀਤ ਖਾਸ ਜੀ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇਸ ਮੂਵੀ 'ਚ ਕੰਮ ਕਰਨ ਦਾ ਐਜ਼ ਅ ਡੀਬਿਊਕੀਜ਼ ਉਹਨਾਂ ਵਾਸਤੇ ਯੈਸ ਮੂਵੀ ਬਹੁਤ ਦਾ ਰਿਸਕ ਹੈਗੀ ਆ ਬਟ ਇੱਕ ਨਵੇਂ ਆਰਟਿਸਟ ਨੂੰ ਨਵਾਂ ਮੌਕਾ ਦੇਣਾ ਵੀ ਬਹੁਤ ਵੱਡਾ ਰਿਸਕ ਹੁੰਦਾ ਸੋ ਮੈਂ ਬਹੁਤ ਬਹੁਤ ਥੈਂਕ ਯੂ ਕਰ ਐਨ ਨਾਲ ਦੀ ਨਾਲ ਹੀ ਸਾਡੇ ਡਾਇਰੈਕਟਰ ਸਾਹਿਬ ਨਸੀਬ ਰੰਧਾਵਾ ਜੀ ਉਹਨਾਂ ਦਾ ਵੀ ਬਹੁਤ ਬਹੁਤ ਥੈਂਕ ਯੂ ਕਰਦਾ ਉਹਨਾਂ ਨੇ ਵੀ ਮੇਰੇ ਤੇ ਪੂਰਾ ٹرسٹ ਰੱਖਿਆ ਆ ਐਂਡ ਈਵਨ ਦ ਰੈਸਟ ਆਫ ਦ ਕਾਸਟ ਜਿਹੜੀ ਸਾਡੀ ਸਟਾਰ ਕਾਸਟ ਹੈਗੀ ਹੈ ਬਾਕੀ ਵੀ ਮਕੀਤ ਵਰੋਣੀ ਜੀ ਲਵ ਗਿੱਲ ਜੀ ਪ੍ਰਮਿੰਦਰ ਗਿੱਲ ਮੈਮ ਸੁਨੀਤਾ ਤੇ ਮੈਮ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਕਰਨਾ ਚਾਹੁੰਦਾ ਹਾਂ ਆ ਸਾਰੇ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਸ ਮੂਵੀ ਤੇ ਆਈ ਥਿੰਕ ਜਦੋਂ ਤੁਸੀਂ ਅੱਜ ਦੇਖੋਗੇ ਤੁਹਾਨੂੰ ਵੀ ਪਤਾ ਲੱਗ ਹੀ ਜਾਊਗਾ ਮੂਵੀ ਸਰ ਜਦੋਂ ਪਹਿਲਾਂ ਸ਼ੁਰੂਆਤ ਹੋਈ ਸੀ ਮੂਵੀਜ਼ ਦੀ ਕੰਫਿਊਜ਼ ਕਮੇਡੀ ਨੂੰ ਲੈ ਕੇ ਕਾਫੀ ਟ੍ਰੈਂਡ ਸੈੱਟ ਹੋਇਆ ਸੀ ਉਸ ਤੋਂ ਬਾਅਦ ਹੁਣ ਐਕਸ਼ਨ ਮੂਵੀਜ਼ ਵੀ ਜਿਹੜੀਆਂ ਪੰਜਾਬੀ ਸਿਨੇਮਾ ਚ ਆ ਰਹੀਆਂ ਇਸ ਮੂਵੀ ਕਿਸ ਤਰ੍ਹਾਂ ਦੀ ਹੈ ਕਿ ਸਨੇਹਾ ਦੇਗੀ ਆਈ ਥਿੰਕ ਜਦੋਂ ਆਪਾਂ ਇੱਕ ਪ੍ਰੋਜੈਕਟ हटਕੇ ਇਹਦੇ ਕਰਦੇ ਆ ਨਾ ਉਹਨੂੰ ਲੋਕੀ ਕਦੀ ਕਦੀ ਜ਼ਿਆਦਾ ਪਸੰਦियां ਲੱਗ ਜਾਂਦੇ ਐਂਡ ਜਦੋਂ ਆਪਾਂ ਦੇਖੋ ਜਦੋਂ ਜਦੋਂ ਅੰਗਰੇਜ਼ ਮੂਵੀ ਆਈ ਸੀ ਉਹਨਾਂ ਨੇ ਟ੍ਰੈਂਡ ਸੈੱਟ ਕਰਤਾ ਸੀ ਵੀ ਚਲੋ ਆਪਾਂ ਪੁਰਾਣੇ ਜ਼ਮਾਨੇ ਦੀ ਪੁਰਾਣੀ ਸੈਟਿੰਗ ਦੀ ਮੂਵੀ ਬਣਾਉਨੇ ਆਂ ਐਂਡ ਜਦੋਂ ਆਪਣੇ ਉਹ ਫੋਰ ਐਗਜ਼ਾਮਪਲ ਨਿੱਕਾ ਜਿਹਾਲਰ ਮੂਵੀ ਹੋ ਗਈਆਂ ਹਨ ਜਾਂ ਇਹ ਆਪਣੇ ਗਿੱਪੀ ਗੜਵਾਲ ਜੀ ਦੀ ਮੂਵੀ ਹੈ ਕੰਫਿਊਜ਼ਨ ਕਾਮੇਡੀ ਲਾਈਕ ਉਹਨਾਂ ਨੇ ਟ੍ਰੈਂਡ ਸੈੱਟ ਕਰਤਾ ਸੋ ਫਿਰ ਸਾਰੇ ਲੋਕ ਕਿ ਉਧਰ ਨੂੰ ਹੋ ਗਏ ਪਰ ਅਸੀਂ ਉਮੀਦ ਕਰਦੇ ਆਂ ਵੀ ਅਸੀਂ ਜਿਹੜਾ ਸਾਡਾ ਕੱਲ ਲਾਂਚ ਹੋਇਆ ਇੱਕ ਬਹੁਤ ਹੀ ਜ਼ਿਆਦਾ ਫੈਮਿਲੀ ਟਾਪਿਕ ਹੈ ਮੂਵੀ ਦਾ ਫੈਮਿਲੀ ਇਸ਼ੂਜ਼ ਔਰੀਐਂਟਡ ਮੂਵੀ ਹੈ ਤੇ ਅਸੀਂ ਹੋਪ ਕਰਦੇ ਆਂ ਵੀ ਸਾਡਾ ਵੀ ਮ ਜੇ ਪ੍ਰੋਡਿਊਸਰਸ ਅਜੇ ਡਰੈਕਟਰਸ ਇਹ ਹਮੇਸ਼ਾ ਟ੍ਰੈਂਡ ਨੂੰ ਫੋਲੋ ਕਰਨਗੇ ਬਿਕੋਜ਼ ਇਹ ਸੈਡਲੀ ਆਪਣੀ ਦੁਨੀਆ ਦੀ ਰਿਐਲਿਟੀ ਹੈ ਐਂਡ ਆਪਰ ਰਿਐਲਿਟੀ ਤੋਂ ਭੱਜ ਨਹੀਂ ਸਕਦੇ ਜੇ ਆਪਰ ਰਿਐਲਿਟੀ ਲੋਕਾਂ ਦਾ ਅੱਗੇ ਲੈ ਕੇ ਆਉਂਗੇ ਲੋਕਾਂ ਨੂੰ ਕੁਝ ਸਿਖਾਉਂਗੇ ਇਟਸ ਗੋਣਾ ਬੀ ਗੁੱਡ ਫਾਰ एवरीवन ਇਸ ਫਿਲਮ ਦੇ ਵਿੱਚ ਦੇਖਿਆ ਜਾ ਕਾਫੀ ਸੀਨੀਅਰ ਆਰਟਿਸਟ ਵੀ ਸੀ ਜਿਸ ਨੇ ਪਹਿਲੀ ਮੂਵੀ ਕੀਤੀ ਹੈ ਫਿਰ ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਉਹਨਾਂ ਦਾ ਜੀ ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਮੈਨੂੰ ਕਦੇ ਵੀ ਉਹਨਾਂ ਨੇ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਇੱਕ ਯੂ ਨੋ ਪਹਿਲੀ ਵਾਰ ਕਿਸੇ ਵੱਡੀ ਮੂਵੀ ਵਿੱਚ ਕੰਮ ਕਰ ਨਾਟ ਓਨਲੀ ਫਿਲਮ ਦੇ ਇਸ਼ੂਸ ਤੋਂ ਜੇ ਮੈਨੂੰ ਜੇ ਮੈਂ ਆਪਣੇ ਲਾਈਫ ਸਪੋਰਟ ਦੀ ਵੀ ਗੱਲ ਕਰਾਂ ਤੇ ਮੈਨੂੰ ਮੇਰੇ ਵਾਸਤੇ ਹਮੇਸ਼ਾ ਰੈਡੀ ਹੁੰਦੇ ਸੀ ਲਵ ਗਿਲ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਸ ਮੂਵੀ ਚ ਤੇ ਸ਼ੀ ਇਜ਼ ਅ ਲੀਡ ਐਕਟ੍ਰੈਸ ਇਨ ਦ ਮੂਵੀ ਤੇ ਉਹਨਾਂ ਨੇ ਵੀ ਬਿਲਕੁਲ ਇਦਾਂ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਕੋਈ ਜਿੱਦਾਂ ਪਹਿਲੀ ਵਾਰ ਕੋਈ ਕੰਮ ਕਰ ਰਿਹਾ ਹਾਂ ਸ਼ੀ ਇਜ਼ ਵੈਰੀ ਸਪੋਰਟਿਵ ਮੇਰੀ ਬਹੁਤ ਹੈਲਪ ਕੀਤੀ ਉਹਨਾਂ ਨੇ ਐਂਡ ਸਾਰੀ ਕੈਮਿਸਟਰੀ ਬਹੁਤ ਵਧੀਆ ਔਨ ਸਕਰੀਨ ਤੁਸੀਂ ਦੇਖ ਹੀ ਲਓਗੇ ਜੀ ਠੀਕ ਹੈ ਫਿਲਮ ਬਹੁਤ ਸੋਹਣੀ ਆ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼াশਿ ਕਾਲ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਆ ਸਾਡੇ ਪ੍ਰੋਡੂਸਰ ਸਾਹਿਬ ਕਸ਼ਮੀਰ ਸਿੰਘ ਸੋਲ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਆ ਫਿਲਮ ਬਹੁਤ ਜ਼ਿਆਦਾ ਸੋਹਣੀ ਆ ਫੈਮਲੀ ਕਨਸੈਪਟ ਆ ਤੁਸੀਂ ਸਾਰੇ ਜਾਣੇ ਆਪਣੀ ਫੈਮਲੀ ਦੇ ਨਾਲ ਜਾ ਕੇ ਇੰਜੋਏ ਕਰ ਸਕਦੇ ਹੋ ਖਾਸ ਸਮੇਂ ਸਨੇਹਾ ਕੀ ਖੁੜੀ ਬਣੀ ਖਾਸ ਸਨੇਹਾ ਇਹ ਹੈ ਕਿ ਜਿਵੇਂ ਹੁਣ ਫੈਮਿਲੀ ਸਭ ਦੀਆਂ ਆਲਮੋਸਟ ਬਾਹਰ ਕਿਸੇ ਦਾ ਲੜਕਾ ਬਾਹਰ ਆ ਕਿਸੇ ਦੀ ਲੜਕੀ ਬਾਹਰ ਆ ਹਨਾ ਜਾਂ ਤਾਂ ਕਿਸੇ ਦੀਆਂ ਸਾਰੀਆਂ ਫੈਮਿਲੀ ਸੇ ਬਾਹਰ ਆ ਉਹ ਆਪਣੀ ਫੈਮਿਲੀ ਨੂੰ ਪਰਸਨਲੀ ਟਾਈਮ ਨਹੀਂ ਦੇ ਪਾ ਰਹੇ ਜਾਂ ਲੜਕਾ ਲਾ ਲੋ ਲੜਕੀ ਲਾ ਲੋ ਸੋ ਉਸ ਦੇ ਰਿਕਾਰਡਿੰਗ ਜੋ ਆ ਆਪਣੇ ਚ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ ਫੈਮਿਲੀ ਦੇ ਵਿੱਚ ਸੋ ਉਸ ਰਿਕਾਰਡਿੰਗ ਆ ਬਹੁਤ ਸੋਹਣਾ ਕਨਸੈਪਟ ਆ ਤੁਸੀਂ ਸਾਰੇ ਜਣੇ ਮਤਲਬ ਦੇ ਕੇ ਇੱਕ ਮੈਸੇਜ ਲੈ ਕੇ ਜਾ ਸਕਦੇ ਹੋ ਆਪਣੀ ਫੈਮਿਲੀ ਨੂੰ ਦੱਸ ਸਕਦੇ ਜੋ ਕਿ ਜਿਵੇਂ ਅਸੀਂ ਮਤਲਬ ਆਹ ਮੂਵੀ ਦੇਖੀ ਆ ਸਾਨੂੰ ਮਤਲਬ ਕਿ ਆਹ ਸਿੱਖਣ ਨੂੰ ਮਿਲਿਆ ਵਾ ਸ਼ੂਟ ਦੇ ਮਾਹੌਲ ਅਗੇ ਮੈਂ ਦਸੀ ਆਪ ਸੀ ਸੀਨੀਅਰ ਵੀ ਤੁਹਾਡੇ ਨਾਲ ਸੀ ਉਹਦਾ ਬਹੁਤ ਮੈਨੇਨਾ ਕੰਮ ਕਰਕੇ ਲੱਗਾ ਹੀ ਨਹੀਂ ਕਿ ਮਤਲਬ ਕਿ ਮੈਂ ਸ਼ੂਟ ਕਰ ਰਹੀ ਆ ਐਜੇ ਮਤਲਬ ਕਿ ਮੈਂ ਪਹਿਲੀ ਵਾਰ ਹੀ ਕੰਮ ਕੀਤਾ ਮੈਂ ਪਹਿਲਾਂ ਨਹੀਂ ਸੀ ਕੀਤਾ ਫਸਟ ਟਾਈਮ ਮੈਨੂੰ ਬਟ ਲੱਗਾ ਹੀ ਨਹੀਂ ਕਿ ਮੈਂ ਇਹਨਾ ਫਸਟ ਟਾਈਮ ਕੰਮ ਕਰ ਰਹੀ ਹਾਂ ਬਹੁਤ ਵਧੀਆ ਰਿਹਾ ਐਜ਼ ਆ ਫਰੈਂਡ ਤੌਰ ਤੇ ਵੀ ਬਹੁਤ ਅਸੀਂ ਬਹੁਤ ਫਨ ਕੀਤਾ ਇਹ ਵੀ ਦੀ ਸ਼ੂਟਿੰਗ ਕਿਤੇ ਕਿਤੇ ਹੋਈ ਆ ਇਹ ਸਾਰੀ ਲੰਡਨ ਹੀ ਹੋਈ ਆ ਬਰਵਿੰਗਮ ਹੋਈ ਆ ਤੇ ਮੈਂ ਲੰਡਨ ਚੋਈਏ ਸੈਂਟਰਲ ਲੰਡਨ ਵੀ ਹੋਈ ਆ ਯੇਪ ਅੱਜ ਗੱਲ ਕਰੀਏ ਤਾਂ ਅਰ ਲੋਪਰ ਦੀ ਕਹਿਣਾ ਚਾਹੋਗੇ ਕਿ ਕਿ ਫਿਲਮ ਕਾਫੀ ਜਣ ਕੇ ਪਰਿਵਾਰਿਕ ਹੈ ਪਰਿਵਾਰਕ ਮਾਹੌਲ ਜਿਹੜੇ ਲੋਕ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਸਮਾਂ ਨਹੀਂ ਦੇ ਪਾਉਂਦੇ ਕੀ ਮਾਹੌਲ ਬਣਦਾ ਕੀ ਕੀ ਸਨੇਹ ਮੈਂ ਇਹੀ ਸਨੇਹਾ ਦਵਾਂਗੀ ਛੋਟਾ ਜਿਹਾ ਮੈਸੇਜ ਹੈ ਕਿ ਤੁਸੀਂ ਜਦੋਂ ਤੁਸੀਂ ਆਪਣੀ ਫੈਮਲੀ ਦੇ ਨਾਲ ਲੈ ਕੇ ਜਾਓਗੇ ਨਾ ਫਿਲਮ ਦੇਖਣ ਤੇ ਤੁਹਾਨੂੰ ਇੱਕ ਬਹੁਤ ਸੋਹਣਾ ਮੈਸੇਜ ਮਿਲੇਗਾ ਕਿ ਤੁਸੀਂ ਆਪਣੀ ਫੈਮਲੀ ਨੂੰ ਦੱਸ ਸਕਦੇ ਜੇ ਕਿ ਜਿਵੇਂ ਮਤਲਬ ਕਿ ਪਰਸਨਲੀ ਫੈਮਲੀਸ ਜਾਂਦੀਆਂ ਨੇ ਆਪਣੇ ਹਸਬੰਡ ਦੇ ਨਾਲ ਉਧਰ ਜਾ ਕੇ ਟਾਈਮ ਦਾ ਬਹੁਤ ਇਸ਼ੂ ਆ ਹਨਾ ਕੋਈ ਨਇ ਨਾਈਟ ਸ਼ਿਫਟ ਲਾ ਰਹੇ ਨੇ ਕੋਈ ਡੇ ਨਾਈਟ ਲਾ ਰਹੇ ਨੇ ਸੋ ਉਸ ਰਿਕਾਰਡਿੰਗ ਤੁਸੀਂ ਮੈਸੇਜ ਕਰ ਸਕਦੇ ਹੋ ਕਿ ਜਾਂ ਮਤਲਬ ਇਸ ਸਟੋਰੀ ਨੂੰ ਦੇਖ ਕੇ ਤੁਸੀਂ ਆਪਣੀ ਫੈਮਿਲੀ ਨੂੰ ਕਹਿ ਸਕਦੇ ਹੋ ਕਿ ਜੀ ਇਸ ਮੂਵੀ ਨੂੰ ਦੇਖ ਕੇ ਤੁਹਾਨੂੰ ਬਹੁਤ ਸੋਹਣਾ ਮਿਲੇਗਾ ਮੈਸੇਜ ਕਿ ਪਾਕਿਸਤਾਨੀ ਮੂਵੀ ਦੇਖ ਕੇ ਵਧੀਆ ਲੱਗੇਗਾ ਠੀਕ ਹੈ ਪਹਿਲਾਂ ਤੇ ਸਾਰੇ ਮੀਡੀਆ ਦੇ ਜੀਆ ਨੂੰ ਧੰਨਵਾਦ ਥੈਂਕ ਯੂ ਸਾਡੇ ਨਿੱਕੇ ਦੇ ਸਨੇਹੀ ਤੇ ਤੁਸੀਂ ਪਹੁੰਚੇ ਸੀ ਪਹਿਲਾ ਜੀ ਤੁਸੀਂ ਪਹਿਲਾ ਹੀ ਮੇਰੀ ਮੂਵੀ ਨੂੰ ਜਵਨ ਨਾਲ ਯਾਰੀਆਂ ਲੱਗੀ ਸੀ ਉਹਨੂੰ ਬਹੁਤ ਵਧੀਆ ਹੰਗਾਰਾ ਦਿੱਤਾ ਔਰ ਦੂਜੀ ਮੂਵੀ ਰਿਸ਼ਤੇ ਨਾਤੇ ਐ ਇਸੇ ਮਹੀਨੇ ਮੇਰੀ ਤੇ ਇਹ ਮੂਵੀ ਇੱਕ ਰਿਸ਼ਤਿਆਂ ਦੀ ਕਹਾਣੀ ਇੱਕ ਪਿਆਰ ਦੀ ਕਹਾਣੀ ਹੈ ਇੱਕ ਮਾਂ ਦੀ ਧੀ ਦੀ ਜੋ ਵਿਦੇਸ਼ਾਂ ਵਿੱਚ ਲੋਕ ਬੱਚੇ ਜਾਂਦੇ ਨੇ ਉਹਨਾਂ ਦੀ ਕਹਾਣੀ ਹੈ ਇੱਕ ਬਹੁਤ ਵਧੀਆ ਕਨਸੈਪਟ ਹੈ ਜੋ ਕਿ ਕੱਲ ਰਿਲੀਜ਼ ਹੋਇਆ ਤੇ ਅੱਜ ਸਕਰੀਨਿੰਗ ਕਰਨ ਇੱਥੇ ਪਹੁੰਚਿਆ ਜਿਆਮ ਸਰ ਦੇ ਵਿੱਚ ਜੀ ਨੇ ਉਹ ਕੜਾ ਫੇਸ ਉਹਨੂੰ ਲੈ ਕੇ ਕਿਉਂਕਿ ਸਾਰੇ ਸਾਰੇ ਕਿ ਲਈ ਕੰਮ ਕਰ ਰਹੇ ਹੋੜਾ ਇਸ ਤਰ੍ਹਾਂ ਦਾ ਮਾਹੌਲ ਰਿਹਾ ਮਾਹੌਲ ਬਹੁਤ ਵਧੀਆ ਸੀ ਕਿ ਔਕੜਾਂ ਆਈਆਂ ਤੇ ਬਹੁਤ ਸੀ ਕਿਉਂਕਿ ਸਾਰੇ ਆਰਟਿਸਟ سپورਟਿੰਗ ਸੀਗੀ ਨਵੇਂ ਆਰਟਿਸਟ ਬਹੁਤ سپورਟਿੰਗ ਬਹੁਤ ਕ੍ਰੀਏਟਿਵ ਸੀਗੇ ਸਾਡੇ ਸੀਨੀਅਰ ਮਲਕੀਤ ਰੌਣ ਜੀ ਪਰਮਿੰਦਰ ਗਿੱਲ ਜੀ ਸਨੀਤਾ ਤੀਰ ਮੈਮ ਸਾਡੇ ਲਹਿੰਦੇ ਪੰਜਾਬ ਤੋਂ ਸਜਾਦ ਮਿਰਜ਼ਾ ਜੀ ਬਹੁਤ ਕ੍ਰੀਏਟਿਵ ਐਕਟਰਸ ਜੀ ਇਹਨਾਂ ਨੇ ਬਹੁਤ ਸਪੋਰਟ ਕੀਤਾ ਇਸ ਕਰਕੇ ਔਕੜ ਬਹੁਤ ਆਈ ਪਰ ਹੌਸਲੇ ਨਾਲ ਅਸੀਂ ਅੱਗੇ ਵਧਦੇ ਗਏ ਤੇ ਅੱਜ ਸਿਨੇਮਾ ਕਰਾਚੀ ਮੂਵੀ ਤੁਸੀਂ ਵੇਖੀ ਹੈ ਜੀ ਇਹ ਪੂਰੇ ਵਰਲਡ 'ਚ ਰਿਲੀਜ਼ ਹੋਇਆ ਜੀ ਪੂਰੇ ਪੰਜਾਬ 'ਚ ਤੇ ਪੂਰੇ ਕੈਨੇਡਾ, ਇੰਗਲੈਂਡ, ਅਮਰੀਕਾ, ਪਾਕਿਸਤਾਨ ਥੋੜੇ ਦਿਨ 'ਚ ਰਿਲੀਜ਼ ਹੋ ਰਹੀ ਜੀ ਨਵਾਂ ਕਨਸੈਪਟ ਹੋਰ ਕੀ ਤਿਆਰ ਨਵਾਂ ਬੱਜ 15 ਫਰਵਰੀ ਤੱਕ ਤੁਹਾਨੂੰ ਜਲਦੀ ਗੁਰੂ ਦੇ ਦੇਵਾਂਗੇ ਰਘੂ ਭਾਈ ਨਾ ਨਵੀਂ ਮੂਵੀ ਲੈ ਕੇ ਆ ਰਹੇ ਆ ਅਸੀਂ ਤੇ 15 ਫਰਵਰੀ ਤੱਕ ਪੋਸਟਰ ਲਾਂਚ ਕਰਾਂਗੇ ਨਵੀਂ ਮੂਵੀ ਦਾ ਠੀਕ ਤੁਸੀਂ ਧੰਨਵਾਦ ਸਾਡੇ ਤੁਸੀਂ ਤੁਹਾਡੀ ਮੂਵੀ ਦੀ ਕਵਰੇਜ ਕਰਨ ਆਏ ਹੋ ਅਸੀਂ ਆਪਣੇ ਵੱਲੋਂ ਬਹੁਤ ਸਖਤ ਮਿਹਨਤ ਕੀਤੀ ਆ ਹੁਣ ਤੁਹਾਡੇ ਹੱਥਾਂ 'ਚ ਆ ਗਿਆ ਤੁਸੀਂ ਲੋਕਾਂ ਦਾ ਕਿਸ ਨੂੰ ਕਿਸ ਤਰ੍ਹਾਂ ਪਹੁੰਚਦਾ ਕਰਦੇ ਹੋ ਜੇ ਤੁਹਾਨੂੰ ਕੰਟੈਂਟ ਅੱਛਾ ਲੱਗਦਾ ਫਿਲਮ ਅੱਛੀ ਲੱਗਦੀ ਹੈ ਤਾਂ ਸਾਡੀ ਰਿਕਵੈਸਟ ਹੈ ਕਿ ਤੁਸੀਂ ਮੀਡੀਆ ਦੇ ਥਰੂ ਆਮ ਪਬਲਿਕ ਦੇ ਵਿੱਚ ਇਸ ਮੂਵੀ ਨੂੰ ਪਹੁੰਚਦਾ ਕਰੋ ਕਿ ਮੂਵੀ ਇੱਕ ਪਰਿਵਾਰਕ ਰਿਸ਼ਤਿਆਂ ਦੇ ਆਧਾਰਿਤ ਹੈ ਰਿਸ਼ਤਿਆਂ ਨੂੰ ਕਿਵੇਂ ਬਚਾਇਆ ਜਾ ਸਕਦਾ ਜਦੋਂ ਤਰੇਡ ਆ ਜਾਂਦੀ ਆ ਜਾਂ ਕੋਈ ਗੜਬੜ ਹੋ ਜਾਂਦੀ ਆ ਰਿਸ਼ਤਿਆਂ ਦੇ ਵਿੱਚ ਰਿਸ਼ਤਿਆਂ ਨੂੰ ਬਚਾਉਣ ਵਾਸਤੇ ਸਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਇਸ ਮੂਵੀ ਚ ਉਹ ਹੀ ਦਰਸਾਇਆ ਗਿਆ ਯਾਰੀ ਦੋਸਤੀ ਨੂੰ ਦਰਸਾਇਆ ਗਿਆ ਕਿ ਇੱਕ ਵਧੀਆ ਦੋਸਤ ਕਿ ਉਸ ਕਿਸ ਤਰ੍ਹਾਂ ਦਾ ਹੁੰਦਾ ਮਾਂ ਪਿਓ ਦੇ ਕੀ ਫਰਜ਼ ਨੇ ਔਲਾਦ ਦੇ ਕੀ ਫਰਜ਼ ਨੇ ਮੂਵੀ ਚ ਤੁਹਾਨੂੰ ਦੇਖ ਕੇ ਆਨੰਦ ਆਊਗਾ ਆਪਣੇ ਵੱਲੋਂ ਤਾਂ ਅਸੀਂ ਵਧੀਆ ਕੋਸ਼ਿਸ਼ ਕੀਤੀ ਹੈ ਬਾਕੀ ਹੁਣ ਤੁਸੀਂ ਦੱਸਣਾ ਸਾਰਿਆਂ ਨੂੰ ਕਿ ਕਿਸ ਤਰ੍ਹਾਂ ਦੀ ਮੂਵੀ ਹੈ ਤੁਸੀਂ ਐਸੇ ਪ੍ਰੋਡਿਊਸਰ ਜੇ ਫਿਲਮ ਤੇ ਪੈਸਾ ਲਾਇਆ ਕਿਸ ਉੱਤੇ ਪੈਸਾ ਲਾਇਆ ਕਿਉਂਕਿ ਇਹ ਫਿਲਮ ਤੁਹਕੇ ਚਾਰੇ ਨਵੇਂ ਵੀ ਹੈ ਕਨਸੈਪਟ ਵੀ ਵੱਖਰਾ ਹੈ ਕਿ ਲੱਗਦਾ ਹੈ ਕਿ ਲੋਕਾਂ ਦੇ ਦਿਲਾ ਤੱਕ ਇਹ ਮੋਚ ਪਾਏਗੀ ਦੇਖੋ ਜੀ ਤੁਸੀਂ ਸਾਡੀ ਕੰਪਨੀ ਦੀ ਜੇ ਕਿ ਹਿਸਟਰੀ ਪੜੋਗੇ ਸਤਰੰਗ ਐਂਟਰਟੇਨਰਸ ਦੀ ਸਾਡੀ ਕੋਸ਼ਿਸ਼ ਪੈਸਾ ਕਮਾਉਣ ਵੱਲ ਨਹੀਂ ਰਹੀ ਸਾਡੀ ਕੋਸ਼ਿਸ਼ ਰਹੀ ਹੈ ਕਿ ਟੈਲੈਂਟ ਨੂੰ ਲੱਭ ਕੇ ਉਹਨੂੰ ਲੋਕਾਂ ਅੱਗੇ ਪੇਸ਼ ਕੀਤਾ ਜਾਵੇ ਬਾਅਦ ਦੇ ਵਿੱਚ ਲੋਕਾਂ ਦੀ ਮਰਜ਼ੀ ਆ ਉਹਨੂੰ ਐਕਸੈਪਟ ਕਰਨਾ ਜਾਂ ਕਿਵੇਂ ਕਰਨਾ ਅਸੀਂ ਨਵੇਂ-ਨਵੇਂ ਗਾਇਕ ਵੀ ਪੇਸ਼ ਕੀਤੇ ਨੇ ਜਿਨ੍ਹਾਂ ਨੂੰ ਗਾਉਣਾ ਆਉਂਦਾ ਹੈ ਇਸੇ ਤਰੀਕੇ ਨਾਲ ਅਸੀਂ ਮੂਵੀ 'ਚ ਵੀ ਸਾਡਾ ਸਟੋਰੀ ਰਾਈਟਰ ਜਿਹੜਾ ਉਹਨੇ ਫਸਟ ਉਹਦੀ ਫਿਲਮ ਹੈ ਹੀਰੋ ਦੀ ਫਸਟ ਫਿਲਮ ਹੈ ਕਮੇਡੀਅਨ ਨੇ ਸਾਡੇ ਉਹਨਾਂ ਦੀ ਫਸਟ ਫਿਲਮ ਹੈ ਡੀਓਪੀ ਦੀ ਫਸਟ ਫਿਲਮ ਹੈ ਇਵਨ ਕਿ ਡਾਇਰੈਕਟਰ ਨਸੀਬ ਰੰਦਾਵਾ ਦੀ ਇਹ ਪਹਿਲੀ ਫਿਲਮ ਹੈ ਹਾਲਾਂਕਿ ਇੱਕ ਮੂਵੀ ਉਹਦੀ ਆਲਰੇਡੀ ਆ ਚੁੱਕੀ ਹੈ ਪਰ ਸ਼ੁਰੂਆਤ ਉਹਦੀ ਇੱਥੋਂ ਹੋਈ ਉਹ ਤੇ ਸਾਰੇ ਆਲਮੋਸਟ ਪੁਰਾਣੇ ਆਰਟਿਸਟਾਂ ਦੇ ਨਾਲ ਨਵੇਂ ਆਰਟਿਸਟਾਂ ਨੂੰ ਵੀ ਮੌਕਾ ਦਿੱਤਾ ਜੇ ਅਸੀਂ ਮੌਕੇ ਨਾ ਦਵਾਂਗੇ ਨਵੇਂ ਨੂੰ ਤਾਂ ਉਹਨਾਂ ਦਾ ਟੈਲੈਂਟ ਕਿਵੇਂ ਤੁਹਾਡੇ ਤੱਕ ਪਹੁੰਚੂਗਾ ਸਾਡੀ ਕੋਸ਼ਿਸ਼ ਹੈ ਪੈਸੇ ਤਾਂ ਆਉਂਦੇ ਜਾਂਦੇ ਰਹਿਣੇ ਨੇ ਕਮਾਉਂਦੇ ਰਵਾਂਗੇ ਹੈਨਾ ਅੱਜ ਨਹੀਂ ਅਗਲੀ ਮੂਵੀ 'ਚ ਕਮਾ ਲਾਂਗੇ ਪਰ ਇੱਕ ਵਧੀਆ ਮੈਸੇਜ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਆ ਆਸ ਕਰਦੇ ਆ ਕਿ ਸਾਰਿਆਂ ਨੂੰ ਪਸੰਦ ਆਵੇ ਠੀਕ ਠੀਕ ਹਾਂਜੀ ਅ ਜਿੰਦਾਂ ਵਾਰੋਂ ਸਾਡੀ ਬਾਕੀ ਕਾਰਜ ਸੇ ਦੱਸ ਦਿੱਤਾ ਜੀ ਇੱਕ ਬੜੀ ਪਰਿਵਾਰਿਕ ਫਿਲਮ ਹੈ ਇੱਕ ਪਰਿਵਾਰਿਕ ਮਾਹੌਲ ਆ ਇੱਕ ਰਿਸ਼ਤਿਆਂ ਦੀ ਐਮੀ ਦੱਸੀ ਗਈ ਇਹਦੇ ਵਿੱਚ ਤਾਂ ਇੱਕ ਯਾਰੀ ਦੋਸਰੀ ਐਮੀ ਦੱਸੀ ਗਈ ਯਾਰ ਅੱਜ ਕੱਲ ਜਿੱਦਾਂ ਹੁੰਦਾ ਨਾ ਕਿ ਯਾਰ ਦੋਸ ਵੀ ਪਿੱਠ ਪਿੱਛੇ ਛੁਰਾ ਮਾਰ ਦਿੰਦੇ ਆ ਸੋ ਇਸ ਫਿਲਮ ਚ ਉਹ ਦੱਸਿਆ ਗਿਆ ਕਿ ਯਾਰ ਵੀ ਇਦਾਂ ਦੇ ਹੁੰਦੇ ਆ ਜਿਹੜੇ ਆਪਣੇ ਉਹਨਾਂ ਦੇ ਘਰ ਪਰਿਵਾਰ ਨੂੰ ਨਹੀਂ ਬਚਾਉਂਦੇ ਸੋ ਬੜਾ ਵੱਡਾ ਮੈਸੇਜ ਇਸ ਫਿਲਮ ਵਿੱਚ ਤੁਸੀਂ ਸਾਰੇ ਵੇਖੋ ਜਾ ਕੇ ਤਾਂ ਤੁਸੀਂ ਸਾਡੀ ਗੱਲ ਉੱਥੇ ਤੱਕ ਪਹੁੰਚਾਇਆ ਉਹ ਵੀ ਇੱਕੀ ਫਿਲਮ ਕਿੱਦਾਂ ਦੀ ਆ ਤੇ ਬਾਕੀ ਬਹੁਤ ਇੰਜੋਏ ਕਰ ਰਹੇ ਆ ਵਧੀਆ ਲੱਗ ਰਹੀ ਹੈ ਫਿਰ ਬਸ ਤੁਹਾਡੀ ਸਪੋਰਟ ਦੀ ਲੋੜ ਆ ਤੋ ਪੰਜਾਬੀ ਇੰਡਸਟਰੀ ਦੀ ਗੱਲ ਕਰੀ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਛੋਟੇ ਬਜਟ ਤੋਂ ਲੈ ਕੇ ਵੱਡੇ ਬਜਟ ਦੀਆਂ ਫਿਲਮਾਂ ਬਣ ਰਹੀਆਂ ਨੇ ਔਰ ਜਿਹੜਾ ਕਨਸੈਪਟ ਤੁਸੀਂ ਲੈ ਕੇ ਆਏ ਹੋ ਉਹ ਵੱਖਰੇ ਕਨਸੈਪਟ ਲੈ ਕੇ ਆ ਕਿ ਲੱਗਦਾ ਕਿ ਐਵੇਂ ਦੇ ਕਨਸੈਪਟ ਅੱਗੇ ਬਣਨੇ ਚਾਹੀਦੇ ਤਾਂ ਜੋ ਇੱਕ ਪਰਿਵਾਰਕ ਜਿਹੜਾ ਮਾਹੌਲ ਬਣ ਸਕੇ ਬਿਲਕੁਲ ਹੀ ਬਿਲਕੁਲ ਬਣਨੇ ਚਾਹੀਦੇ ਅਸੀਂ ਐਸੀ ਕਰਕੇ ਬਣਾਇਆ ਕਿ ਕੋਈ ਬੰਦਾ ਨਾ ਸਟਾਰਟ ਕਰੇ ਇਦਾਂ ਦੀ ਫਿਲਮ ਤਾਂ ਹੀ ਆਂਦੇ ਨਾ ਕਿਦਾਂ ਅੱਜਕੱਲ੍ਹ ਐ ਹਿਸਟੋਰੀਕਲ ਫਿਲਮਾਂ ਹੀ ਚੱਲਣ ਡੀਆਂ ਤਾਂ ਲੋਕੀ ਸਾਰੇ ਉਧਰ ਤੁਰ ਪਿਆ। ਤਾਂ ਉਹ ਬੜੀ ਵਧੀਆ ਗੱਲ ਹੈ ਲੋ ਇਹ ਤਾਂ ਫਿਲਮਾਂ ਆਉਂਡੀਆਂ। ਸੋ ਅਸੀਂ ਆਪਣਾ ਵੱਖਰਾ ਕਨਸੈਪਟ ਲੈ ਕੇ ਆਇਆ ਕਿ ਸਾਡੇ ਵੱਲ ਵੀ ਐਕੀ ਵੀ ਲੋਕੀ ਹੋ ਜੇ ਫਿਲਮਾਂ ਬਣਾਉਣ। ਸੋ ਲੋਕਾਂ ਨੂੰ ਸਿਹਤ ਮਿਲੇ ਇਸ ਜੀ ਤੇ। ਇੱਕ ਪਰਿਵਾਰਿਕ ਫਿਲਮਾਂ ਵੀ ਹੋਣੀ ਚਾਹੀਦੀ। ਸਰ ਅਕਸਰ ਜਦੋਂ ਪੰਜਾਬੀ ਫਿਲਮ ਆਉਂਦੀ ਹੈ ਤੇ ਕੋਈ ਮਸ਼ਹੂਰ ਅਦਾਕਾਰ ਜਿਹੜੇ ਕਿ ਅੱਜ ਕੱਲ੍ਹ ਜਾਂਦਰ ਫਿਲਮਾਂ 'ਚ ਦੇਖਣ ਨੂੰ ਮਿਲਿਆ ਉਹਨਾਂ ਨੂੰ ਲੈ ਕੇ ਚੱਲਦੇ ਤਾਂ ਜੋ ਕਿ ਫਿਲਮ ਦਾ ਕਾਫੀ ਵੱਡਾ ਬਜਟ ਹੁੰਦਾ ਨੁਕਸਾਨ ਦਾ ਕਰਨਾ ਪਵੇ। ਤੁਹਾਡੀ ਫਿਲਮ 'ਤੇ ਜ਼ਿਆਦਾਤਰ ਕੁਝ ਛਾਰੇ ਨਵੇਂ ਦੇਖਣ ਕਿੰਨਾ ਦਾ ਰਿਸਕ ਸੀ ਇਸ ਫਿਲਮ ਨੂੰ ਲੈ ਕੇ ਅਸੀਂ ਵੈਸੇ ਰਿਸਕ ਦੇ ਕੇ ਨਹੀਂ ਫਿਲਮ ਬਣਾਈ ਅਸੀਂ ਸਿਰਫ ਲੋਕਾਂ ਨੂੰ ਸੇਧ ਦੇਣ ਵਾਸਤੇ ਫਿਲਮ ਬਣਾਈ ਕਿ ਲੋਕਾਂ ਨੂੰ ਇੱਕ ਪਰਿਵਾਰਿਕ ਮਾਹੌਲ ਮਿਲੇ ਜੋ ਅੱਜ ਕੱਲ ਫਿਲਮਾਂ ਲੰਚਰ ਤਾਂ ਫਿਲਮਾਂ ਵੀ ਕਈ ਆਉਂਦੀਆਂ ਜੋ ਪਰਿਵਾਰ ਵਿੱਚ ਬੈ ਕੇ ਨਹੀਂ ਦੇਖ ਸਕਦੇ ਸੋ ਤਾਂ ਕਰੇ ਸਾਡਾ ਮੈਂ ਖੁਸ਼ ਮੈਨੂੰ ਖੁਸ਼ੀ ਹੈ ਕਿ ਮੈਂ ਇਸੇ ਫਿਲਮ ਦਾ ਪਾਟ ਬਣਿਆ ਜੋ ਇੱਕ ਪਰਿਵਾਰਿਕ ਫਿਲਮ ਹੈ ਸੋ ਸਾਡੀ ਜੋੜੀ ਇਮੇਜ ਆ ਉਹ ਵੀ ਲੋਕਾਂ ਤੱਕ ਚੰਗੀ ਹੋਣੀ ਚਾਹੀਦੀ ਆ ਤੇ ਫਿਲਮ ਰਈ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਦਾਂ ਦਾ ਮਾਹੌਲ ਵੀ ਫਿਲਮ ਵਿੱਚ ਵੇਖਣ ਨੂੰ ਮਿਲ ਸਕਦਾ ਸੋ ਕੋਈ ਕੋਈ ਰਿਸਕ ਹੈ ਰਿਸਕ ਵਾਸਤੇ ਨਹੀਂ ਫਿਲਮ ਬਣਾਈ ਅਸੀਂ ਕਿਸੇ OTT ਪਲੇਟਫਾਰਮ ਤੇ ਵੀ ਇਹ ਫਿਲਮ ਰਿਲੀਜ਼ ਹੋਵੇਗੀ ਜਾਂ ਫਿਲਟਰ ਤੋਂ ਬਾਅਦ OTT ਪਲੇਟਫਾਰਮ ਤੇ ਵੀ ਹੋਏਗੀ ਆਲਮੋਸਟ ਮੈਨ ਲੱਗਦਾ ਕਿ Amazon ਤੇ ਸ਼ਾਇਦ ਹੋਏਗੀ ਉਹਦਾ ਰਿਲੀਜ਼ ਹੋਏਗੀ ਸੋ ਜਿਹੜੇ ਲੋਕੀ ਨਹੀਂ ਵੇਖ ਸਕਦੇ ਹੋਣਗੇ ਤਾਂ Amazon ਜਾ ਕੇ ਵੀ ਵੇਖ ਸਕਦੇ ਆ ਅੱਜ ਪ੍ਰੀਮੀਅਰ ਲਾਂਚ ਹੈ ਆਉਣ ਵਾਲੇ ਦਿਨਾਂ ਚ ਫਿਲਮ ਤੋਂ ਕੀ ਆਸ ਹੈ ਕਿੰਨਾ ਕਿ ਲੋਕ ਪਿਆਰ ਕਰਤੇਗੇ ਇਸ ਨੂੰ ਬਹੁਤ ਬਹੁਤ ਜੀ ਸਾਡਾ ਪ੍ਰੀਮੀਅਰ ਇੱਕ ਚੰਡੀਗੜ੍ਹ ਹੋ ਚੁੱਕਿਆ ਜੀ ਸਾਨੂੰ ਉੱਥੇ ਇੰਨਾ ਪਿਆਰ ਇੰਨਾ ਸਤਿਕਾਰ ਮਿਲਿਆ ਸਾਡੇ ਕਰੈਕਟਰ ਨੂੰ ਸਲਾਹਿਆ ਗਿਆ ਸਾਡੀ ਫਿਲਮ ਨੂੰ ਸਲਾਹਿਆ ਗਿਆ ਸਾਡੇ ਯਾਰੀ ਦੋਸਤੇ ਦੇ ਵਿੱਚ ਜੋ ਕਿਸੇ ਆਨਸ ਲਾਇਆ ਗਿਆ ਸੋ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਬੜਾ ਐਪਰੀਸ਼ੀਏਟ ਕੀਤਾ ਸੋ ਬੜਾ ਮਾਣ ਮਹਿਸੂਸ ਹੋਇਆ ਉੱਥੇ ਜਾ ਕੇ ਸੋ ਵਧੀਆ ਜੀ ਤੁਹਾਡਾ ਬਹੁਤ ਬਹੁਤ ਠੀਕ ਹੈ ਆਪਣੀ ਜਿਹੜੀ ਮੂਵੀ ਹੈ ਰਿਸ਼ਤੇ ਨਾਤੇ ਸੱਤ ਰੰਗ ਦੇ ਇੰਟਰਟੇਨਮੈਂਟਸ ਵੱਲੋਂ ਸ਼ੁਰੂ ਹੋਈ ਹੈ ਇਹ ਇਹਨਾਂ ਨੇ ਪ੍ਰੈਜ਼ੈਂਟ ਕੀਤੀ ਹੈ ਤੇ ਇਹਨਾਂ ਦੇ ਜਿਹੜੇ ਪ੍ਰੋਡਿਊਸਰ ਨੇ ਉਹ ਹੈਗੇ ਕਸ਼ਮੀਰ ਸਿੰਘ ਸੋਹਲ ਤੇ ਕੁਲਜੀਤ ਸਿੰਘ ਖਾਲਸਾ ਇਹਦੇ ਇੱਕ ਆਪਣੀ ਨਵੀਂ ਇੰਡਸਟਰੀ ਦੇ ਵਿੱਚ ਇੱਕ ਨਵਾਂ ਬੱਚਾ ਨਵਾਂ ਹੀਰੋ ਆ ਰਿਹਾ ਜਿਹਦਾ ਨਾਮ ਹੈ ਰਗਵੀਰ ਸੋਹਲ ਬਹੁਤ ਅੱਛੀ ਹੈ ਰਿਸ਼ਤੇ ਨਾਤੇ ਜਿੱਦਾਂ ਐਵੇਂ ਹੈਗੇ ਬਾਹਰਲੀ ਆ ਫਿਲਮ ਤੇ ਬਾਹਰਲੇ ਰਿਸ਼ਤੇ ਨਾਤੇ ਦਿਖਾਏ ਗਏ ਨੇ ਕਿਉਂਕਿ ਰਿਸ਼ਤਿਆਂ ਦਾ ਜਾਂ ਖੂਨ ਦਾ ਰਿਸ਼ਤਾ ਇੱਥੇ ਵੀ ਉਹੀ ਆ ਤੇ ਉੱਥੇ ਵੀ ਇਹੀ ਆ ਪ੍ਰੋਬਲਮਸ ਉੱਥੇ ਵੀ ਇਹੀ ਆ ਮਤਲਬ ਸਟੇਟਸ ਦਾ ਜਿੱਦਾਂ ਕਹਿੰਦੇ ਨੇ ਨਾ ਫਰਕ ਆ ਬਸ ਉਹੀ ਆ ਘਰਾਂ ਦੀ ਕਹਾਣੀਆਂ ਘਰ ਘਰ ਦੀ ਕਹਾਣੀ ਆ ਕਿਉਂਕਿ ਬੱਚੇ ਸਾਰੇ ਕਿਸੇ ਦੇ ਕੁੜੀ ਕਿਸੇ ਦੇ ਮੁੰਡਾ ਕਿਸ ਦੀ ਨੌ ਕਿਸੇ ਜੋੜੀ ਕਿਸ ਦੇ ਮਾਪੇ ਸਾਰੇ ਬਾਹਰ ਜਾ ਰਹੇ ਨੇ ਇੱਕ ਇੱਕ ਫੈਮਿਲੀ ਦੀ ਤੀਜਾ ਮਤਲਬ ਕਿ ਇੱਕ ਘਰ ਤੋਂ ਤੀਜਾ ਘਰ ਆ ਜਿਹੜਾ ਇੱਕ ਇੱਕ ਬੰਦਾ ਤਾਂ ਜ਼ਰੂਰ ਗਿਆ ਹੋਇਆ ਉਹ ਜਿਹੜੇ ਮਤਲਬ ਕਿ ਟਾਈਮ ਨੂੰ ਟਾਈਮ ਦੇਣਾ ਟਾਈਮ ਜੋ ਟਾਈਮ ਕੱਟਣਾ ਉਹ ਇਹ ਵਾਲੀ ਸਿਚੁਏਸ਼ਨ ਦਿਖਾਈ ਗਈ ਹੈ ਰਿਸ਼ਤੇ ਦਾ ਬਹੁਤ ਵਧੀਆ ਹੈ ਲੇਕਿਨ ਚੈਰੀ ਉਹਦੇ ਚ ਨਵੇਂ ਆ ਕੀ ਕਹਿਣਾ ਚਾਹੋਗੇ ਤੁਹਾਨੂੰ ਤਾਂ ਦੇਖੋ ਹਾਂਜੀ ਕਨਸੈਪਟ ਜਿਹੜਾ ਨਵਾਂ ਹੈ ਨਾ राजे ਨਵੇਂ ਜਿਹੜੀਆਂ ਪੋਜ਼ਿਟਿਵ ਵਾਈਬਸ ਹੁੰਦੀਆਂ ਨੇ ਜਾਂ ਪੋਜ਼ਿਟਿਵ ਚੀਜ਼ਾਂ ਲੈਣੀਆਂ ਹੁੰਦੀਆਂ ਆਪਾਂ ਆਪਣੇ ਕਨਸੈਪਟ ਦੀਆਂ ਉਹ ਸਾਨੂੰ ਪ੍ਰੋਮੋਸ਼ਨ ਕਰਨੀ ਪੈਂਦੀ ਆ ਜਿਹੜੀਆਂ ਨੈਗੇਟਿਵ ਚੀਜ਼ਾਂ ਨੇ ਉਹ ਆਪਣੇ ਆਪ ਹੀ ਚੱਲ ਜਾਂਦੀਆਂ ਤੁਹਾਨੂੰ ਪਤਾ ਹੀ ਆ ਬਾਕੀ ਇੰਡਸਟਰੀ ਦੇ ਵਿੱਚ ਜਾਂ ਕਿਤੇ ਵੀ ਨਵੇਂ ਚਿਹਰੇ ਆਉਣੇ ਚਾਹੀਦੇ ਜਿੱਦਾਂ ਪਰਿਵਾਰ ਚ ਪਤਾ ਹੁੰਦਾ ਉਹ ਮੇਰੇ ਵੀ ਚਾਹੀਦੇ ਆ ਸਾਡੇ ਵਰਗੀਆਂ ਮਾਮਾ ਨੂੰ ਨਵੇਂ ਆ ਬੱਚੇ ਆਉਣੇ ਵੀ ਤਾਂ ਚਾਹੀਦੇ ਨੇ ਅੱਜ ਪ੍ਰੀਮੀਅਰ ਲਾਂਚ ਹੈ ਕੀ ਕਹਿਣਾ ਦਿਓਗੇ ਕਿੰਨਾ ਕਿਉਂ ਸ਼ਾਹ ਬਹੁਤ ਸ਼ਾਹ ਹੈਗਾ ਰਾਜੀ ਕਿਉਂਕਿ ਕੰਮ ਹੈ ਕੰਮ ਜੋ ਦਿਖਦਾ ਹੈ ਸੋ ਵੇਚਦਾ ਹੈ ਕੰਮ ਸਾਰਿਆਂ ਦੇ ਮੈਂ ਕਿਹਾ ਤਾਂ ਨਹੀਂ ਆਉਣਾ ਚਾਹੀਦਾ ਮੇਰਾ ਕੱਲੀ ਦਾ ਨਹੀਂ ਤੁਹਾਡਾ ਵੀ ਤੁਸੀਂ ਸਾਡੇ ਸਾਥੀਓ ਬੱਚਿਓ ਆਪਾਂ ਬਹੁਤ ਸਾਰੀ ਮਿਹਨਤ ਕਰਦੇ ਆਂ ਕੰਮ ਦਿਖਣਾ ਵੀ ਆ ਤੇ ਕੰਮ ਬਲੇ ਫਿਰ ਕੰਮ ਹੀ ਮਿਲਦਾ ਹੁੰਦਾ ਬੱਚੇ ਹਨਾ ਥੈਂਕ ਯੂ